ਤੀਜਾ ਹਿੱਸਾ ਸਿੱਖ ਕੌਮ ਹੈ ਜਿਹੜੀ ਉਦੋਂ ਸਮਾਪਤ ਹੋ ਗਈ ਸੀ, ਸ਼ਹਾਦਤਾਂ ਹੋ ਗਈਆਂ ਸੀ। ਪਰ ਫਿਰ ਵੀ ਅਸੀਂ ਕਿਤੇ ਆਪਦੀ ਅਣਖ ਔਰ ਗੈਰਤ ਨੂੰ ਆਂਚ ਨਹੀਂ ਆਉਣ ਦਿੱਤੀ। ਫਿਰ ਖੜ੍ਹੇ ਹੋਏ, ਫਿਰ ਲੜਾਈਆਂ ਲੜੀਆਂ ਔਰ ਅੱਜ ਸਿੱਖ ਕੌਮ ਫੇਰ ਸਮੁੱਚੇ ਸੰਸਾਰ ਵਿੱਚ ਫੈਲੀ ਹੈ ਔਰ ਸਿੱਖ ਕੌਮ ਦਾ ਨਾਮ ਹੈ ਜਿਹੜਾ ਉਜਾਗਰ ਵੀ ਹੈ, ਬੁਲੰਦੀਆਂ ਨੂੰ ਛੋਹ ਰਿਹਾ ਹੈ। ਸੋ ਇਸ ਕਰਕੇ ਅੱਜ ਸਾਨੂੰ ਇਹ ਲੋੜ ਕਿਉਂ ਪਈ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਆਦੇਸ਼ ਜਾਰੀ ਕਰਨ ਦੀ ਔਰ ਸਾਨੂੰ ਸਾਰਿਆਂ ਨੂੰ ਦੁਬਾਰਾ ਉਹਨਾਂ ਆਦੇਸ਼ਾਂ ਤੇ ਪਹਿਰਾ ਦੇ ਕੇ ਕੌਮ ਦੀ ਜਮਾਤ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਇਸ ਤੇ ਆਪਾਂ ਵਿਚਾਰ ਕਰਨ ਲਈ ਇਕੱਤਰ ਹੋਏ ਹਾਂ। ਵੀਰੋ, ਸਾਨੂੰ ਦੁਸ਼ਮਣ ਢਾਹ ਲਾਉਂਦੇ ਰਹੇ, ਸਾਨੂੰ ਮੁਗਲਾਂ ਨੇ ਬੜੇ ਜ਼ੁਲਮ ਔਰ ਤਸ਼ੱਦਦ ਕੀਤੇ, ਗੁਰੂ ਧਾਮਾਂ ਵਿੱਚ ਵੀ ਉਹਨਾਂ ਨੇ ਬੜੀਆਂ ਸਾਡੀ ਮਰਿਆਦਾ ਦੀ ਉਲੰਘਣਾ ਕੀਤੀ, ਬੜੇ ਤਸ਼ੱਦਦ ਵੀ ਹੋਏ। ਗੁਰੂ ਇਤਿਹਾਸ ਤੋਂ ਲੈ ਕੇ ਸਿੱਖ ਇਤਿਹਾਸ, ਆਜ਼ਾਦੀ ਦਾ ਇਤਿਹਾਸ ਸਿੱਖਾਂ ਦੀਆਂ ਬਹੁਤ ਵੱਡੀਆਂ ਕੁਰਬਾਨੀਆਂ ਔਰ ਸ਼ਹਾਦਤਾਂ ਨਾਲ ਭਰਿਆ ਪਿਆ। ਅੰਗਰੇਜ਼ਾਂ ਦੇ ਸਮੇਂ ਵੀ ਸਾਡੇ ਨਾਲ ਉਹੀ ਵਰਤਾਰਾ ਹੋਇਆ ਔਰ ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ ਜਦੋਂ ਸਿੱਖ ਕੌਮ ਨੇ ਆਪਦੇ ਹੱਕੀ ਮੰਗਾਂ ਦੀ ਲੜਾਈ ਲੜੀ ਜਾਂ ਆਪਦੀਆਂ ਮੰਗਾਂ ਪ੍ਰਵਾਨ ਕਰਨ ਲਈ ਕੋਈ ਗੱਲ ਸੰਘਰਸ਼ ਵਿੱਢਿਆ, ਤਾਂ ਸਾਨੂੰ ਫੇਰ ਉਸੇ ਤਰ੍ਹਾਂ ਦੇ ਵਿਹਾਰ ਦਾ ਸਾਹਮਣਾ ਕਰਨਾ ਪਿਆ। ਇਹ ਸਾਡੀ ਕੌਮ ਦਾ ਦੁਖਾਂਤ ਰਿਹਾ। ਪਰ ਅੱਜ ਜਿਹੜੀ ਸਭ ਨਾਲੋਂ ਬਦਕਿਸਮਤੀ ਵਾਲੀ ਗੱਲ ਹੈ ਕਿ ਜਦੋਂ ਕੋਈ ਦੁਸ਼ਮਣ ਜਮਾਤ, ਕੋਈ ਵਿਰੋਧੀ ਧਿਰ ਸਾਨੂੰ ਢਾਹ ਲਾਉਂਦੀ ਆ ਤਾਂ ਉਹਦੇ ਲਈ ਅਸੀਂ ਲੜਦੇ ਹਾਂ, ਅਸੀਂ ਜੂਝਦੇ ਹਾਂ, ਅਸੀਂ ਆਪਣਾ ਸੰਘਰਸ਼ ਆ ਜਿਹੜਾ ਉਹ ਕਰਦੇ ਹਾਂ। ਆ ਬੈਠੇ ਨੇ ਬਾਬਾ ਮੱਲੇਵਾਲ ਸਾਹਿਬ, ਇਹਨਾਂ ਨੇ ਕਿਸ ਤਰ੍ਹਾਂ ਦਾ ਕੀ ਕੁਛ ਨਹੀਂ ਝੱਲਿਆ। ਪਰੰਤੂ ਸਾਧ ਸੰਗਤ ਜੀ, ਅੱਜ ਸਾਡੀ ਉਹ ਜਮਾਤ ਜਿਹਨੂੰ ਅਸੀਂ ਪੰਥ ਪ੍ਰਸਤ ਜਮਾਤ ਸ਼੍ਰੋਮਣੀ ਅਕਾਲੀ ਦਲ ਦੇ ਰੂਪ ਵਿੱਚ ਪ੍ਰਫੁੱਲਤ ਕਰਦੇ ਰਹੇ ਹਾਂ, ਪਿਛਲੀਆਂ ਇੱਕ ਸਦੀ ਤੋਂ ਸਾਡੀ ਬੜੀਆਂ ਕੁਰਬਾਨੀਆਂ ਔਰ ਸ਼ਹਾਦਤਾਂ ਦਾ ਇਤਿਹਾਸ ਹੈ, ਉਸ ਦੀ ਲੀਡਰਸ਼ਿਪ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਜੇ ਸਾਡੀਆਂ ਸੰਸਥਾਵਾਂ ਨੂੰ ਢਾਹ ਲਾਉਣ ਲੱਗ ਜਾਵੇ, ਫਿਰ ਵੀਰੋ ਕੌਮ ਦਾ ਰਾਖਾ ਕੌਣ ਬਣੂਗਾ? ਜਦੋਂ ਇਹ ਵਰਤਾਰਾ ਸਿੰਘ ਸਾਹਿਬ ਨੇ ਦੇਖਿਆ ਤਾਂ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਜਾਰੀ ਕੀਤੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈ ਜਿਹੜੀ, ਉਹ ਕੌਮ ਦੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਔਰ ਉਸ ਦੇ ਸੰਦਰਭ 'ਚ ਇੱਕ 7 ਮੈਂਬਰੀ ਕਮੇਟੀ ਬਣਾਈ, ਜੋ 2 ਮੈਂਬਰ ਭੱਜ ਗਏ। ਉਸ 5 ਮੈਂਬਰੀ ਕਮੇਟੀ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਪੰਥ ਪ੍ਰਵਾਨਿਤ ਜਮਾਤ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਕਰਕੇ ਕੌਮ ਨੂੰ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਦਿੱਤੀ ਜਾਵੇ। ਇਹ ਆਦੇਸ਼ ਸ਼੍ਰੀ ਅਕਾਲ ਤਖਤ ਸਾਹਿਬ ਨੇ ਅਜੋਕੇ ਪੰਥ ਦੇ ਦਰਦ ਨੂੰ ਸਮਝ ਕੇ ਜਾਰੀ ਕੀਤੇ।
ਜਿਸ ਦੇ ਤਹਿਤ ਸਾਰੇ ਅਸੀਂ ਪੰਜੋਂ ਮੈਂਬਰ ਸਾਰਿਆਂ ਨੇ ਫੈਸਲਾ ਲਿਆ। ਭਾਵੇਂ ਮੇਰੀ ਵੀ ਲੀਡਰਸ਼ਿਪ ਨਾਲ ਬਹੁਤ ਨਿੱਜੀ ਤੌਰ ਤੇ ਨੇੜਤਾ ਸੀ, ਅਸੀਂ ਬੜਾ ਕਿਹਾ, ਬਹੁਤ ਸਮਝਾਇਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਤੋਂ ਮੁਨਕਰ ਹੋਣਾ ਅਕਾਲੀ ਦਲ ਲਈ ਔਰ ਅਕਾਲੀ ਦਲ ਦੇ ਪ੍ਰਧਾਨ ਜਾਂ ਜਮਾਤ ਲਈ ਇਹ ਬੜਾ ਘਾਤਕ ਵੀ ਆ ਔਰ ਸਾਡੇ ਲਈ ਚਿੰਤਾਜਨਕ ਵੀ ਹੋਏਗਾ। ਚਲੋ, ਨਹੀਂ ਮੰਨੀ ਗਈਆਂ ਗੱਲਾਂ ਔਰ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਤੁਹਾਡੀ ਸੇਵਾ 'ਚ ਆਈ ਹੈ। ਸਾਡੀ ਜ਼ਿੰਮੇਵਾਰੀ ਸਿੱਖ ਕੌਮ ਨੂੰ ਨਵੀਂ ਭਰਤੀ ਕਰਕੇ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਦੇਣਾ ਹੈ। ਸਾਡਾ ਕਿਸੇ ਦਾ ਕੋਈ ਨਿੱਜੀ ਸਵਾਰਥ ਨਹੀਂ ਹੈ, ਪਰੰਤੂ ਅਸੀਂ ਤੁਹਾਨੂੰ ਇੱਕ ਵਚਨ ਦਿੰਦੇ ਹਾਂ ਸੰਗਤ ਰੂਪ ਵਿੱਚ ਕਿ ਜਿਹੜੀ ਵੀ ਲੀਡਰਸ਼ਿਪ ਇਸ ਭਰਤੀ ਪ੍ਰਕਿਰਿਆ ਚੋਂ ਨਿਕਲ ਕੇ ਸਿੱਖ ਕੌਮ ਨੂੰ ਦਿੱਤੀ ਜਾਏਗੀ, ਉਸ ਤੇ ਸਿੱਖ ਕੌਮ ਮਾਣ ਵੀ ਕਰੇਗੀ ਔਰ ਉਹਨਾਂ ਵਿੱਚ ਕੁਰਬਾਨੀ, ਤਿਆਗ ਔਰ ਸੇਵਾ ਤੁਹਾਨੂੰ ਨਜ਼ਰ ਆਏਗੀ। ਉਹਨਾਂ ਦਾ ਨਿੱਜ ਔਰ ਉਹਨਾਂ ਦੀ ਜਿਹੜੇ ਰਾਜਸੀ ਹਿੱਤ ਨੇ, ਉਹ ਤੁਹਾਨੂੰ ਕਿਤੇ ਨਜ਼ਰ ਨਹੀਂ ਆਉਣਗੇ। ਇਸ ਗੱਲ ਦਾ ਤੁਹਾਨੂੰ ਅਸੀਂ ਪੂਰਨ ਰੂਪ ਵਿੱਚ ਵਿਸ਼ਵਾਸ ਦਿਵਾਉਂਦੇ ਹਾਂ। ਅੱਜ ਸਿੱਖ ਕੌਮ ਰਾਜਸੀ ਤੌਰ ਤੇ ਵੱਖ-ਵੱਖ ਤਜਰਬੇ ਕਰਕੇ ਅੱਕੀ ਪਈ ਹੈ। ਕਦੇ ਕਿਸੇ ਨੂੰ ਅਸੀਂ ਵੋਟਾਂ ਪਾਉਂਦੇ ਆ, ਕਦੇ ਕਿਸੇ ਨੂੰ ਪਾਉਂਦੇ ਆ, ਪਰ ਰਾਜਸੀ ਤੌਰ ਤੇ ਕੋਈ ਵੀ ਜਮਾਤ, ਝਾੜੂ, ਕਾਂਗਰਸ, ਬੀਜੇਪੀ ਜਾਂ ਜਿਹੜੇ ਹੁਣ ਆਪਣੇ ਆਪਣੇ ਆਪ ਨੂੰ ਚਿਹਰਾ ਮੋਹਰਾ ਆਪਣੇ ਵਾਲਾ, ਪਰੰਤੂ ਪੰਥ ਦੀ ਕੋਈ ਗੱਲ ਕਰਦੇ ਨਹੀਂ, ਪੰਥ ਦੀ ਆਵਾਜ਼, ਪੰਥ ਦੀਆਂ ਭਾਵਨਾਵਾਂ ਤੇ ਪੰਥ ਦੇ ਹਿੱਤਾਂ ਦੀ ਪਹਿਰੇਦਾਰੀ ਕਰਨ ਤੋਂ ਅਸਮਰਥ ਨੇ। ਇਸ ਕਰਕੇ ਸਿੱਖ ਕੌਮ, ਜੋ ਪੰਜਾਬ ਵਿੱਚ ਇੱਕ ਬਹੁਤਾਤ ਵੱਡੀ ਕੌਮ ਹੈ, ਅਸੀਂ ਬਹੁ ਗਿਣਤੀ ਹਾਂ, ਪਰ ਫਿਰ ਵੀ ਸਾਡੀ ਕਿਤੇ ਕੋਈ ਨੁਮਾਇੰਦਗੀ ਨਹੀਂ। ਕਿਤੇ ਕੋਈ ਸਾਡੇ ਨਾਲ ਵਧੀਕੀਆਂ ਹੁੰਦੀਆਂ ਤਾਂ ਇਕੱਲੇ ਪੰਜਾਬ 'ਚ ਨਹੀਂ, ਪੰਜਾਬ 'ਚ ਸਿਰਫ ਸਿੱਖਾਂ ਨਾਲ ਵਧੀਕੀਆਂ ਹੁੰਦੀਆਂ, ਹੋਰ ਨਹੀਂ ਕਿਸੇ ਨਾਲ ਹੁੰਦੀਆਂ। ਫਿਰ ਉਹਦੀ ਰਾਖੀ ਕਿਹਨੇ ਕਰਨੀ ਹੈ? ਰਾਖੀ ਵੀਰੋ ਸ਼੍ਰੋਮਣੀ ਅਕਾਲੀ ਦਲ ਨੇ ਕਰਨੀ ਹੈ। ਜੇ ਅਕਾਲੀ ਦਲ ਉਹਨਾਂ ਚੀਜ਼ਾਂ ਤੋਂ ਬੇਮੁਖ ਹੋ ਗਿਆ ਤਾਂ ਫਿਰ ਸਾਡੀ ਰਾਖੀ ਕੌਣ ਕਰੂਗਾ? ਇਸ ਚੀਜ਼ ਤੋਂ ਚਿੰਤਤ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਨੇ ਫੈਸਲੇ ਲਏ ਸੀ। ਸੋ ਤੁਹਾਨੂੰ ਬੇਨਤੀ ਕਰਨ ਲਈ ਆਏ ਆ ਕਿ ਕਿਰਪਾ ਕਰਕੇ ਇਸ ਹਾਲਾਤ 'ਚ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਖੜੇ ਹੋਈਏ, ਕੌਮ ਨੂੰ ਇੱਕ ਪੰਥ ਪ੍ਰਵਾਨਿਤ ਜਮਾਤ ਦਈਏ ਜਿਹੜੀ ਸਿੱਖਾਂ ਦੇ ਨਾਲ ਨਾਲ ਹਿੰਦੂ, ਮੁਸਲਿਮ, ਘੱਟ ਗਿਣਤੀਆਂ ਸਾਰਿਆਂ ਦੀ ਰਹਿਨਮਾਈ ਤਾਂ ਕਰੇ, ਪਰ ਸਿੱਖਾਂ ਦੇ ਜੋ ਮਸਲੇ ਨੇ ਵਿਸ਼ੇਸ਼ ਤੌਰ ਤੇ ਉਹਨਾਂ ਦੀ ਲੜਾਈ, ਪੰਜਾਬ ਦੇ ਹੱਕਾਂ ਦੀ ਲੜਾਈ ਔਰ ਲੜੇ ਔਰ ਸਾਨੂੰ ਲੜਦੀ ਦਿਖੇ ਵੀ। ਇਸ ਭਾਵਨਾ ਨਾਲ ਆਪਾਂ ਸਾਰਿਆਂ ਨੇ ਆਉਣ ਵਾਲੇ ਸਮੇਂ ਵਿੱਚ ਲੀਡਰਸ਼ਿਪ ਜਿਹੜੀ ਆ ਉਹ ਤੈਅ ਕਰਨੀ ਹੈ। ਇਸ ਮਨੋਰਥ ਲਈ ਤੁਹਾਡੇ ਕੋਲੇ ਹਾਜ਼ਰ ਹੋਏ ਆ।
ਔਰ ਮੈਂ ਤੁਹਾਨੂੰ ਇਹ ਵੀ ਬੇਨਤੀ ਕਰਨੀ ਚਾਹੁੰਦਾ, ਇਸ ਕਮੇਟੀ ਨੂੰ ਤੋੜਨ ਲਈ, ਇਸ ਕਮੇਟੀ ਨੂੰ ਤਾਰਪੀਡੋ ਕਰਨ ਲਈ ਬਹੁਤ ਵੱਡੀਆਂ ਸਾਜ਼ਿਸ਼ਾਂ ਰਚੀਆਂ ਗਈਆਂ। ਅਸੀਂ ਗੁਰੂ ਮਹਾਰਾਜ ਦਾ ਸ਼ੁਕਰਗੁਜ਼ਾਰ ਹਾਂ, ਅਸੀਂ ਸਾਰੇ ਪੰਜੇ ਮੈਂਬਰ, ਕਿ ਗੁਰੂ ਮਹਾਰਾਜ ਦੀ ਕਿਰਪਾ ਬਣੀ ਰਹੀ ਕਿ ਅਸੀਂ ਉਸ ਆਦੇਸ਼ ਦੀ ਪਾਲਣਾ ਕਰਨ ਦੇ ਸਮਰੱਥ ਰਹੇ। ਔਰ ਇਸ ਕਿਸਮ ਦੇ ਹਾਲਾਤ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਜੇ ਕਮੇਟੀ ਖਿੰਡ ਪੁੰਡ ਜਾਵੇ ਤਾਂ ਆਦੇਸ਼ ਵੀ ਸਾਰਾ ਜਿਹੜਾ ਹੈ ਅਕਾਲ ਤਖਤ ਸਾਹਿਬ ਦੇ ਉਹਨਾਂ ਦਾ ਭਾਵਨਾ ਜਿਹੜੀ ਆਪੇ ਖਤਮ ਹੋ ਜਾਊ ਔਰ ਸਾਡੀ ਦੁਕਾਨ ਆ ਜਿਹੜੀ ਵਧੀਆ ਚੱਲੀ ਜਾਊਗੀ। ਵੀਰੋ, ਤੁਸੀਂ ਇੱਕ ਗੱਲ ਸੋਚੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਏ, 7 ਮੈਂਬਰੀ ਕਮੇਟੀ ਬਣਾਈ ਗਈ, 6 ਹੀ ਬਣਾਏ ਸੀ ਪਹਿਲਾਂ ਤਾਂ ਅਕਾਲ ਤਖਤ ਤੋਂ, ਤਾਂ ਸੱਤਵੇਂ ਬਾਅਦ ਚ ਐਡ ਕਰਤੇ। ਜੇ ਉਹ 6 ਮੈਂਬਰ ਵੀ ਉਹਨਾਂ ਆਦੇਸ਼ਾਂ ਤੋਂ ਮੁਨਕਰ ਹੋ ਜਾਂਦੇ ਤਾਂ ਸਾਡਾ ਦੇਸ਼ਾਂ ਵਿਦੇਸ਼ਾਂ ਜਾਂ ਦੂਸਰੀਆਂ ਕੌਮਾਂ 'ਚ ਸਾਡਾ ਕੀ ਸਤਿਕਾਰ ਰਹਿ ਜਾਂਦਾ? ਲੋਕ ਕੀ ਸੋਚਦੇ ਕਿ ਇਹ ਐਸੀ ਕੌਮ ਆ ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਤੋਂ ਇੰਨੇ ਛਾਂਟ ਕੇ ਬੰਦਿਆਂ ਨੂੰ ਮਾਣ ਦਿੱਤਾ ਤੇ ਉਹ ਭੱਜ ਗਏ। ਇਸ ਕਰਕੇ ਸਾਰਿਆਂ ਦੀ ਡਿਊਟੀ ਸੀ ਕਿ ਆਪਦੇ ਨਿੱਜੀ ਹਿੱਤਾਂ ਤੋਂ ਉੱਪਰ ਉੱਠ ਕੇ, ਰਾਜਸੀ ਹਿੱਤਾਂ ਤੋਂ ਉੱਪਰ ਉੱਠ ਕੇ, ਸਵਾਰਥਾਂ ਨੂੰ ਛੱਡ ਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਈਏ ਔਰ ਕੌਮ ਨੂੰ ਇੱਕ ਐਸੀ ਲੀਡਰਸ਼ਿਪ ਪ੍ਰਦਾਨ ਕਰੀਏ ਜਿਹਤੇ ਕੌਮ ਮਾਣ ਕਰ ਸਕੇ। ਇਸ ਕਰਕੇ ਅੱਜ ਉਸ ਚੀਜ਼ ਦੀ ਘਾਟ ਕੌਮ ਨੂੰ ਮਹਿਸੂਸ ਹੋ ਰਹੀ ਹੈ। ਅੱਜ ਸਾਡੀ ਲੀਡਰਸ਼ਿਪ, ਅਖੌਤੀ ਲੀਡਰਸ਼ਿਪ ਮੈਂ ਤਾਂ ਕਹਿੰਦਾ, ਉਹਨਾਂ ਸਿਰਫ ਜਾਂ ਤਾਂ ਪੈਸੇ ਬਣਾਉਣ ਦੀ ਦੌੜ ਹੈ, ਜਾਂ ਰਾਜਸੀ ਸੱਤਾ ਹਾਸਲ ਕਰਨ ਦੀ ਦੌੜ ਹੈ, ਜਾਂ ਨਿੱਜ ਭਾਰੂ ਹੈ। ਕਿਤੇ ਕੌਮ ਔਰ ਪੰਥ ਪ੍ਰਸਤੀ ਜਾਂ ਕੌਮੀ ਹਿੱਤਾਂ ਦੀ ਪਹਿਰੇਦਾਰੀ ਉਹਨਾਂ ਚੋਂ ਕਿਤੇ ਨਜ਼ਰ ਨਹੀਂ ਆਉਂਦੀ, ਜਿਸ ਕਰਕੇ ਅੱਜ ਸਮੁੱਚੀ ਸਿੱਖ ਕੌਮ ਹੈ ਜਿਹੜੀ ਆਪਦੇ ਆਪ ਨੂੰ ਰਾਜਸੀ ਤੌਰ ਤੇ ਲਾਵਾਰਸ ਮਹਿਸੂਸ ਕਰਦੀ ਹੈ ਪੰਜਾਬ 'ਚ।